ਕਈ ਖਾਲਸਾ ਜੀ ਅਕਲ ਤੋਂ ਹੀਣੇ ਲੋਕ ਕਹਿੰਦੇ ਨੇ, ਸ਼ਹੀਦੀ ਦੇਗਾਂ ਦੇ ਕੇ ਕੀ ਹੁੰਦਾ ਜੀ, ਉੱਥੇ ਬਦਾਮ ਦੇ ਦੇਣੇ, ਖੰਡ ਦੇ ਦੇਣੀ, ਲਾਚੀਆਂ ਦੇ ਦੇਣੀਆਂ, ਕਾਲੀਆਂ ਮਿਰਚਾਂ ਦੇ ਦੇਣੀਆਂ, ਉਹਦੇ ਨਾਲ ਕੀ ਹੁੰਦਾ? ਕੁਛ ਨਹੀਂ ਹੁੰਦਾ ਉਹਦੇ ਨਾਲ। ਪਰ ਖਾਲਸਾ ਜੀ, ਉਹਨਾਂ ਨੂੰ ਕੀ ਪਤਾ ਬਾਬਾ ਦੀਪ ਸਿੰਘ ਸਾਹਿਬ ਦੀ ਖੁਸ਼ੀ ਉੱਥੋਂ ਪ੍ਰਾਪਤ ਹੁੰਦੀ ਹੈ। ਬਾਬਾ ਜੀ ਬਾਬਾ ਨੋਹਰ ਸਿੰਘ ਸਾਹਿਬ ਦੀ ਖੁਸ਼ੀ ਉੱਥੋਂ ਪ੍ਰਾਪਤ ਹੁੰਦੀ ਹੈ। ਸ਼ਹੀਦਾਂ ਸਿੰਘਾਂ ਦੀ ਖੁਸ਼ੀ ਜਿਹੜੀ ਹੈ ਖਾਲਸਾ ਜੀ, ਉਹ ਜਿਹੜਾ ਗੁਰਮੁਖ ਪਿਆਰਾ ਕੋਈ ਰਗੜੇ ਲਵਾਉਂਦਾ, ਰਸਤਾਂ ਗੁਰੂ ਕੇ ਪਿਆਰਿਆਂ ਨੂੰ ਦਿੰਦਾ ਹੈ, ਉਹ ਤੇ ਸ਼ਹੀਦਾਂ ਸਿੰਘਾਂ ਦੀ ਵੱਡੀ ਖੁਸ਼ੀ ਹੁੰਦੀ ਹੈ। ਸੋ ਇਹਨਾਂ ਮੂਰਖਾਂ ਲੋਕਾਂ ਨੂੰ ਕੀ ਪਤਾ ਕਿ ਸਤਿਗੁਰਾਂ ਦੇ ਘਰ ਦੀਆਂ ਦਾਤਾਂ ਕੀ ਹਨ। ਸਤਿਗੁਰੂ ਮਹਾਰਾਜ ਵਿੱਚ ਜਿਹੜਾ ਮਹਾਰਾਜ ਦੀ ਖੁਸ਼ੀ ਲੈਣੀ ਜਾਂ ਗੁਰੂ ਕੇ ਪਿਆਰਿਆਂ ਦੀ ਖੁਸ਼ੀ ਜਾਂ ਸ਼ਹੀਦਾਂ ਸਿੰਘਾਂ ਦੀ ਖੁਸ਼ੀ ਲੈਣੀ, ਉਹ ਕਿਵੇਂ ਲੈਣੀ ਹੈ, ਇਹਨਾਂ ਨੂੰ ਕਾਹਦੀ ਨੌਲੇਜ ਹੈ? ਪਰ ਖਾਲਸਾ ਜੀ, ਗੁਰੂ ਸਾਹਿਬ ਦੀ ਬੇਅੰਤ ਕਿਰਪਾ ਹੈ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹਰ ਸਿੰਘ ਸਾਹਿਬ ਦੇ ਅਸਥਾਨੇ ਤੇ ਖਾਲਸਾ ਜੀ ਸ਼ਹੀਦ ਸਿੰਘਾਂ ਫੌਜਾਂ ਨੂੰ ਜਦੋਂ ਰਸਤਾਂ ਦਿੱਤੀਆਂ ਜਾਂਦੀਆਂ, ਮਹਾਰਾਜ ਦੀ ਕਿਰਪਾ ਨਾਲ ਉੱਥੇ PR ਵੀ ਮਿਲਦੀ, ਉੱਥੇ ਦੁੱਧ ਵੀ ਮਿਲਦਾ, ਉੱਥੇ ਪੁੱਤ ਵੀ ਮਿਲਦਾ, ਉੱਥੇ ਰੋਗ ਵੀ ਦੂਰ ਹੁੰਦੇ, ਸੁੱਖ ਵੀ ਪ੍ਰਾਪਤ ਹੁੰਦੇ, ਉੱਥੇ ਚੜ੍ਹਦੀ ਕਲਾ ਵੀ ਹੁੰਦੀ ਹੈ, ਉੱਥੇ ਖਾਲਸਾ ਜੀ ਧੀਆਂ ਪੁੱਤਾਂ ਦੇ ਰਿਸ਼ਤੇ ਵੀ ਜੁੜਦੇ ਆ, ਉੱਥੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਮਾੜੀਆਂ ਰੂਹਾਂ ਦਾ ਖਾਲਸਾ ਜੀ ਪਹਿਰਾ ਨਾਸ਼ ਹੋ ਜਾਂਦਾ ਹੈ, ਸ਼ਹੀਦਾਂ ਦਾ ਪਹਿਰਾ ਵਰਤ ਜਾਂਦਾ, ਜਿੱਥੇ ਸ਼ਹੀਦੀ ਦੇਗਾਂ ਦੀਆਂ ਰਸਤਾਂ ਆਪਾਂ ਦਿੰਦੇ ਹਾਂ ਜਾਂ ਰਗੜੇ ਲਵਾਉਂਦੇ ਹਾਂ। ਸੋ ਐਸੀ ਖਾਲਸਾ ਜੀ ਕਿਰਪਾ ਹੈ ਸ਼ਹੀਦਾਂ ਸਿੰਘਾਂ ਦੀ।